ਹੋਣ ਵਾਲੀ ਆ, ਜਲਦੀ ਜਲਦੀ ਪਹੁੰਚੋ।
ਗੁਰੂ ਅੰਗਦ ਦੇਵ ਜੀ ਸ਼ਲੋਕ ਮਹਲਾ ਦੂਜਾ ਚ ਸਾਨੂੰ ਦੱਸਦੇ ਆ ਵੀ Ardas ਕਿਹਦੇ ਅੱਗੇ ਕਰਨੀ ਚਾਹੀਦੀ ਹੈ ਤੇ ਕਿਵੇਂ ਕਰਨੀ ਚਾਹੀਦੀ ਹੈ। ਮੈਂ ਤੁਹਾਨੂੰ ਭੈਣ ਜੀ ਸ਼ਲੋਕ ਪੜ੍ਹ ਕੇ ਸੁਣਾਉਣਗੇ, ਫਿਰ ਆਪਾਂ ਉਹਦਾ ਉੱਤਰ ਸੁਣਾਂਗੇ।
ਮਹਾਰਾਜਾ ਰਣਜੀਤ ਸਿੰਘ
ਆਪੇ ਜਾਣੈ ਕਰੇ ਆਪ, ਆਪੇ ਆਣੈ ਰਾਸ।
ਹਾਂਜੀ, ਇਹ ਦੇਖੋ ਹੁਣ ਸ਼ਲੋਕ ਮਹਲਾ ਦੂਜਾ ਗੁਰੂ ਅੰਗਦ ਦੇਵ ਜੀ ਕਹਿੰਦੇ, ਆਪੇ ਜਾਣੈ ਕਰੇ ਆਪ। ਜਿਹੜਾ ਆਪੇ ਜਾਣਦਾ, ਆਪੇ ਕੌਣ ਜਾਣਦਾ? ਤੁਹਾਡੇ ਦਿਲ ਤੇ ਆਲਰੇਡੀ ਜਾਣਦਾ ਨਾ। ਹੁਣ Ardas ਉਸ ਸ਼ਕਤੀਸ਼ਾਲੀ ਪਰਮਾਤਮਾ ਅੱਗੇ ਕਰੀਏ ਜਿਹੜਾ ਆਲਰੇਡੀ ਸਾਡੇ ਦਿਲ ਤੇ ਜਾਣਦਾ ਸੀ, ਜਿਹੜਾ ਸਾਡਾ ਫੁਰਨਾ ਆਉਣ ਤੋਂ ਪਹਿਲਾਂ ਇਹਨੂੰ ਫੁਰਨੇ ਦਾ ਪਤਾ ਹੁੰਦਾ ਕਿ ਭਾਈ ਇਹਦੇ ਦਿਲ 'ਚ ਕੀ ਹੈ। ਘਟ ਘਟ ਕੇ ਅੰਦਰ ਕੀ, ਘਟ ਘਟ ਕੇ ਅੰਦਰ ਕੀ, ਭਲੇ ਬੁਰੇ ਕੀ, ਭਲੇ ਦੀ ਵੀ ਬੁਰੇ ਦੀ ਵੀ, ਇਹਨੂੰ ਸਭ ਦਾ ਪਤਾ ਤੁਹਾਡੇ ਦਿਲ 'ਚ ਕੀ ਚੱਲਦਾ ਹਨਾ। ਤਾਂ Ardas ਉਹਦੇ ਅੱਗੇ ਕਰੀਏ ਜਿਹੜਾ ਆਲਰੇਡੀ ਇੰਨਾ ਸਮਰੱਥ ਹੈ, ਜਿਹੜਾ ਆਲਰੇਡੀ ਤੁਹਾਨੂੰ ਅੰਦਰੋਂ ਜਾਣਦਾ ਤੁਸੀਂ ਕੀ ਹੁੰਦੇ ਹੋ, ਮਾੜੇ ਹੋ ਚੰਗੇ ਹੋ, ਮੈਨੂੰ ਤਾਂ ਚੰਗੇ ਲੱਗਦੇ ਹੋ।
ਹਰਜੀਤ ਸਰ।
ਸੋ ਅੰਤਰਜਾਮੀ। ਸੋ ਉਸ ਤੋਂ ਬਾਅਦ ਰਾਰਾ ਬੜਾ ਸਹੀ ਜਵਾਬ ਦਿੱਤਾ ਸੀਗਾ, ਰੱਖਿਆ ਕਰਨ ਵਾਲਾ। ਮੈਂ ਰੱਖਿਆ ਸ਼ਬਦ ਪਾਉਂਗਾ ਉਰੇ। ਜਦੋਂ ਇੱਕ ਸਾਖੀ ਇਹਦੇ ਪਿੱਛੇ ਵੀ, ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਏ ਨੇ ਸ਼ਹੀਦ ਨਿਹੰਗ ਸਿੰਘ ਅਕਾਲੀ ਫੂਲਾ ਸਿੰਘ ਜੀ 96 ਕਰੋੜੀ। ਉਹਨਾਂ ਨੂੰ ਉਹ ਵੱਡੇ ਤੋਂ ਵੱਡਾ ਦੇ ਜਥੇਦਾਰ ਵੀ ਸੀਗੇ। ਉਹਨਾਂ ਨੂੰ ਮੰਗੀ ਸੀ ਉਹਨਾਂ ਨੇ ਸਹਾਇਤਾ ਵੀ ਮੁਗਲਾਂ ਨਾਲ ਜੰਗ ਕਰਨੀ ਹੈ, ਤੁਹਾਡੀ ਸਹਾਇਤਾ ਦੀ ਲੋੜ ਹੈ। ਉਹਨਾਂ ਨੇ ਕਹਿਤਾ ਠੀਕ ਹੈ ਜੀ, ਤੁਹਾਡੀ ਸਹਾਇਤਾ ਕਰਾਂਗੇ ਅਸੀਂ। ਤੇ ਉਸ ਤੋਂ ਬਾਅਦ ਜਦੋਂ ਹੁਣ ਮਹਾਰਾਜਾ ਰਣਜੀਤ ਸਿੰਘ, ਉਹਨਾਂ ਕੋਲ ਫੌਜ ਹੈ, ਫੌਜਦਾਰ ਨੇ, ਜਰਨੈਲ ਨੇ। ਤੁਸੀਂ ਜਦੋਂ ਯੁੱਧ ਲੜਦੇ ਹੋ, ਤੁਸੀਂ ਪਲਾਨ ਕਰਦੇ ਹੋ ਵੀ ਕਿਹੜੀ ਟੁਕੜੀ ਫੌਜ ਦੀ ਕਿੱਥੋਂ ਹਮਲਾ ਕਰੂਗੀ, ਹਨਾ, ਸ਼ਸਤਰਾਂ ਦੀ ਕਿਵੇਂ ਫੌਜ ਨੂੰ ਰਸਦ ਪਹੁੰਚਾਉਣੀ ਹੈ, ਸਭ ਕੁਝ। ਜਦੋਂ ਇਹ ਪਲਾਨ ਹੋ ਰਿਹਾ ਸੀ ਨਾ, ਤਾਂ ਉਹਨਾਂ ਨੇ ਪਤਾ ਲੱਗਿਆ ਵੀ ਜਿਹੜੀ ਉਹਨਾਂ ਦੀ ਤੋਪ ਹੈ ਨਾ, ਵਧੀਆ ਉਹਨਾਂ ਵਧੀਆ ਤੋਪ ਸੀਗੀ ਕੋਈ ਵੀ, ਉਹ ਨਹੀਂ ਆ ਸਕਦੀ ਉਸ ਦਿਨ। ਜਦੋਂ ਲਿਆ ਰਹੇ ਸੀ ਉਹਨੂੰ ਤਾਂ I think ਉਹ ਖਰਾਬ ਹੋ ਗਈ ਜਾਂ ਉਹਦਾ ਪਈ ਹੋਇਆ ਸੀ ਉਹਨੂੰ।
ਟੀਚਰ ਸਾਹਿਬਾਨ ਨੂੰ ਰਿਕੁਐਸਟ ਹੈ
ਤਾਂ ਉਹਨਾਂ ਨੇ ਕਹਿਤਾ ਕਿ ਮਹਾਰਾਜਾ ਰਣਜੀਤ ਸਿੰਘ ਨੂੰ ਸਲਾਹ ਦਿੱਤੀ ਕਿ ਤੁਸੀਂ ਯੁੱਧ ਨਾ ਲੜਿਓ, ਤੁਹਾਡੇ ਕੋਲ ਵਧੀਆ ਤੋਪ ਹੈ ਨਹੀਂ।
ਪਹੁੰਚ ਜਾਣ।
ਬਾਕੀ ਦੀਆਂ ਫੌਜਾਂ ਗੱਲ ਸੁਣ ਕੇ ਰੁਕ ਗਈਆਂ, ਪਲਾਨ ਸੀਗਾ।
ਬੱਚਿਆਂ ਦੇ ਨਾਲ ਹੀ ਸਾਰੇ ਹੀ ਕੈਂਪ ਕਰਨ।
ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਅਕਾਲੀ ਫੂਲਾ ਸਿੰਘ ਜੀ ਦਾ ਕਿਸ ਨੇ ਪਹੁੰਚਾਇਆ ਜਾਂ ਦੱਸਿਆ ਕਿ ਤੁਸੀਂ ਅੱਜ ਯੁੱਧ ਨਾ ਲੜਿਓ, ਉਸ ਤੋਂ ਪਹਿਲੇ ਅਕਾਲੀ ਫੂਲਾ ਸਿੰਘ ਨੇ ਜਦੋਂ ਹਾਮੀ ਭਰੀ ਸੀ ਯੁੱਧ 'ਚ ਸਹਾਇਤਾ ਕਰਨ ਦੀ, ਉਹ ਸ਼੍ਰੀ Harimandir Sahib ਗਏ ਸੀਗੇ। ਉਹਨਾਂ ਨੇ Ardas ਕੀਤੀ ਸੀ ਸ਼੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਅੱਗੇ ਵੀ ਆਪ ਜੀ ਸਹਾਇ ਹੋਣਾ, ਸਾਡੀ ਰੱਖਿਆ ਕਰਨੀ, ਸਹਾਰਾ ਦੇਣਾ ਸਾਨੂੰ, ਅਸੀਂ ਯੁੱਧ ਤੇ ਚੱਲੇ ਹਾਂ।
ਜਦੋਂ ਹੁਣ ਅਕਾਲੀ ਫੂਲਾ ਸਿੰਘ ਕੋਲ ਆ ਕੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਵੀ ਨਹੀਂ ਭਾਈ, ਅੱਜ ਨਾ ਲੜਿਓ, ਸਾਡੇ ਕੋਲ ਤੋਪ ਨਹੀਂ ਆਈ। ਅਕਾਲੀ ਫੂਲਾ ਸਿੰਘ ਨੇ ਮਨਾ ਕਰਤਾ ਵੀ ਕਹਿੰਦੇ ਵੀ ਅਸੀਂ ਯੁੱਧ ਤੁਹਾਡੀ ਤੋਪ ਨਾਲ ਨਹੀਂ ਲੜਨੀ। ਕਿਉਂ? ਅਸੀਂ ਆਲਰੇਡੀ ਅਰਦਾਸਾਂ ਸੋਚ ਚੁੱਕੇ ਹਾਂ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਅੱਗੇ ਕਿ ਮਹਾਰਾਜ ਤੁਸੀਂ ਸਹਾਇਤਾ ਕਰਨੀ, ਜੰਗ ਮੈਂ ਤੇਰੀ ਤੋਪ ਨਾਲ ਨਹੀਂ ਲੜਨੀ, ਮੈਂ ਮਹਾਰਾਜ ਦੇ ਆਸ਼ੀਰਵਾਦ ਨਾਲ ਲੜਨੀ। ਇਹ ਸਾਖੀ ਸੁਣਾਉਣ ਦਾ, ਔਰ ਉਹ ਲੜੇ ਵੀ ਜੰਗ, ਉਹ ਸ਼ਹੀਦੀ ਪ੍ਰਾਪਤ ਕੀਤੀ ਅਕਾਲੀ ਫੂਲਾ ਸਿੰਘ ਨੇ ਉਸੇ ਜੰਗ 'ਚ। ਉਹਨਾਂ ਦੇ ਮੱਥੇ ਤੇ ਗੋਲੀ ਵੱਜੀ ਸੀਗੀ। ਰੱਖਿਆ ਕਰਨ ਵਾਲਾ ਹੀ ਸੋਚ ਕੇ ਉਹਨਾਂ ਨੇ ਅਰਦਾਸ ਕੀਤੀ ਸੀ ਨਾ ਕਿ ਪਰਮਾਤਮਾ ਰੱਖਿਆ ਕਰੇਗਾ, ਪਰ ਆਪਣੀ ਅਰਦਾਸ ਤੇ ਬਲੀਵ ਕੀਤਾ ਸੀ ਉਹਨਾਂ ਨੇ। ਜਦੋਂ ਅਰਦਾਸ ਕੀਤੀ ਹੈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਅੱਗੇ ਕਿ ਮਹਾਰਾਜ ਸਾਡੇ ਤੇ ਸਹਾਇਤਾ, ਸਾਡੀ ਸਹਾਇਤਾ ਕਰਿਓ, ਤਾਂ ਉਹਨਾਂ ਨੇ ਇਹ ਵੀ ਮੰਨਿਆ ਕਿ ਮਹਾਰਾਜ ਹੀ ਸਹਾਇਤਾ ਕਰਨਗੇ, ਨਾ ਕੋਈ ਤੋਪ ਨਾ ਕੋਈ ਫੌਜ, ਹਨਾ। ਗਏ ਨਾ ਫਿਰ ਉਹ ਜੰਗ ਕਰਨ। ਕਿਉਂ? ਉਹਨਾਂ ਨੂੰ ਆਪਣੀ ਅਰਦਾਸ ਤੇ ਬਲੀਵ ਸੀਗਾ। He believed in his ardas ਕਿ ਮੈਂ ਮਹਾਰਾਜ ਨੂੰ ਅੱਗੇ ਅਰਦਾਸ ਕੀਤੀ ਹੈ, ਮੈਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਕਿਉਂਕਿ ਪਰਮਾਤਮਾ ਹੀ ਸਭ ਤੋਂ ਵੱਡਾ ਰੱਖਿਆ ਕਰਨ ਵਾਲਾ। ਉਸ ਤੋਂ ਬਾਅਦ ਆਪਾਂ ਉਹਨੇ ਦੱਦੇ ਤੇ ਇਹ ਵੀ ਸਹੀ ਸੀਗਾ, ਦਾਤਾਂ ਦੇਣ ਵਾਲਾ, ਸਾਰਿਆਂ ਨੇ ਮੇਰੇ ਖਿਆਲ 'ਚ ਸਹੀ ਬੁੱਝਿਆ ਸੀਗਾ ਇਹ।
ਸਾਰੇ ਸੇਵਾਦਾਰਾਂ ਨੂੰ ਖਾਸ ਬੇਨਤੀ ਹੈ, ਜਿਨ੍ਹਾਂ ਨੂੰ ਸਪੋਰਟ ਨਹੀਂ ਕਰਦੇ ਉਹਨਾਂ ਨੂੰ ਗੈਰ ਹਾਜ਼ਰ ਮਾਰਕ ਕੀਤਾ ਜਾਏਗਾ, ਕਿਉਂਕਿ ਡਾਕੂਮੈਂਟ ਆ ਉਹਨਾਂ ਸਾਰਿਆਂ ਦੇ।
ਦਾਤਾਂ ਦੇਣ ਵਾਲਾ ਜਾਂ ਦਾਤਾਰ। ਹੁਣ ਅਸੀਂ ਅਰਦਾਸ ਉਹਨਾਂ ਅੱਗੇ ਕਰਾਂਗੇ ਨਾ ਜਿਹੜੇ ਸਾਨੂੰ ਕੁਝ ਦੇ ਸਕਦੇ ਆ। ਕਿਸੇ ਮਨੁੱਖ ਅੱਗੇ ਤੁਸੀਂ ਅਰਦਾਸ ਕਰੋਗੇ, ਅਗਲਾ ਇੱਕ ਦਿਨ ਦਊਗਾ, ਦੋ ਦਿਨ ਦਊਗਾ, ਹਨਾ। ਉਸ ਤੋਂ ਬਾਅਦ ਕਹੂਗਾ ਭਾਈ ਮੇਰੇ ਕੋਲ ਇੰਨਾ ਤਾਂ ਹੈ ਹੀ ਨਹੀਂ, ਜਾਂ ਤੁਸੀਂ ਮੇਰੇ ਵਾਸਤੇ ਕੀ ਕਰ ਸਕਦੇ ਹੋ, ਮੈਂ ਫ੍ਰੀ ਨਹੀਂ ਦੇ ਸਕਦਾ ਤੁਹਾਨੂੰ ਚੀਜ਼। ਇਹ ਮੈਂ ਤਾਂ ਤੁਹਾਨੂੰ ਦੱਸ ਰਿਹਾ ਕਿ ਕਿਸੇ ਮਨੁੱਖ ਅੱਗੇ ਜਾਂ ਕਿਸੇ ਹੋਰ ਅੱਗੇ ਅਸੀਂ ਅਰਦਾਸ ਨਾ ਕਰੀਏ, ਬੇਨਤੀ ਨਾ ਕਰੀਏ, ਨੱਕ ਨਾ ਰਗੜੀਏ। ਕਿਉਂ? ਉਹ ਸਮਰੱਥ, ਉਹ ਅਸਮਰੱਥ ਨੇ, ਸਮਰੱਥ ਤਾਂ ਹੈ ਹੀ ਨਹੀਂ। ਸਮਰੱਥ ਕੌਣ ਹੈ? ਇਕੱਲਾ ਪਰਮਾਤਮਾ। ਸੋ ਇਹਨਾਂ 'ਚ ਉਹ ਆਪਾਂ ਗੁਣ ਦੇਖ ਰਹੇ ਹਾਂ। ਜਿਵੇਂ ਤੁਹਾਨੂੰ ਕਿਹਾ ਸੀ ਸਹੀ ਜਵਾਬ ਕੋਈ ਨਹੀਂ, ਕਿਉਂ? ਤੁਹਾਡੇ ਸਾਰਿਆਂ ਦੇ ਜਵਾਬ ਸਹੀ ਨੇ, ਇੱਕ ਤਰ੍ਹਾਂ ਦੇ ਪਰਮਾਤਮਾ ਦੇ ਗੁਣ ਹੀ ਨੇ। ਹੁਣ ਦਾਤਾਰ ਹੈ, ਪਰਮਾਤਮਾ ਦਾਤਾ ਦੇਣ ਵਾਲਾ, ਉਹਦੇ ਭੰਡਾਰੇ ਕਦੇ ਖਤਮ ਨਹੀਂ ਹੁੰਦੇ, ਇੱਕ ਵਾਰ ਭਰੇ ਗਏ ਆ ਭਰੇ ਹੀ ਰਹਿੰਦੇ। ਭੁੱਖਿਆ ਭੁੱਖ ਨਾ ਉਤਰੀ, ਤੁਹਾਡੀ ਭੁੱਖ ਨਹੀਂ ਉਤਰਨੀ, ਤੁਹਾਡੀ ਭੁੱਖ ਉਤਰ ਜਾਏਗੀ, ਪਰਮਾਤਮਾ ਦੇ ਭੰਡਾਰੇ ਨਹੀਂ ਖਾਲੀ ਹੋਣੇ। ਹੁਣ ਅੱਗੇ ਜੀ ਤੱਸਾ, ਉਹ ਵੀ ਸਹੀ ਸੀ, ਸਹਾਰਾ ਦੇਣ ਵਾਲਾ, ਜਿਹੜਾ ਰੱਖਿਆ ਕਰਦਾ ਉਹ ਸਹਾਰਾ ਵੀ ਦੇ ਸਕਦਾ। ਮੈਂ ਕਿਸੇ ਕੋਲ ਪ੍ਰੋਟੈਕਸ਼ਨ ਲਈ ਜਾਊਂਗਾ ਤਾਂ ਹੀ ਜਾ ਸਕਦਾ ਨਾ ਜੇ ਉਹ ਮੇਰੀ ਪ੍ਰੋਟੈਕਸ਼ਨ ਕਰੂਗਾ। ਹੁਣ ਜਦੋਂ ਕਿਸੇ ਛੋਟੇ ਦੇਸ਼ ਚੋਂ ਮਾਈਨੋਰਿਟੀ ਜਾ ਕੇ ਕਿਤੇ ਹੋਰ ਰਿਫਿਊਜ ਲੈਂਦੀ ਹੈ ਜਾਂ ਅਸਾਈਲਮ ਮੰਗਦੀ ਹੈ, ਉਹ ਦੂਜਾ ਦੇਸ਼ ਉਹਨੂੰ ਤਾਂ ਹੀ ਹੈਲਪ ਕਰੂਗਾ ਜੇ ਉਹਨਾਂ ਕੋਲ ਆਪਦੀ ਕੋਲ ਮਿਲਟਰੀ ਹੋਊਗੀ, ਨਹੀਂ ਤਾਂ ਫਿਰ ਉਹਨੂੰ ਵੀ ਕਬਜ਼ਾ ਕਰ ਲੈਣਗੇ ਉਹ। ਐਗਜ਼ਾਮਪਲ ਹੈ ਇੱਕ ਤਰੀਕੇ ਦੀ, ਮਨੁੱਖ ਕਿਸੇ ਹੱਦ ਤੱਕ ਹੀ ਸਹਾਰਾ ਦੇ ਸਕਦਾ, ਕਿਉਂਕਿ ਉਸ ਤੋਂ ਬਾਅਦ ਉਸ ਤੋਂ ਵੀ ਸ਼ਕਤੀਸ਼ਾਲੀ ਕੋਈ ਮਨੁੱਖ ਹੋਊਗਾ ਜ਼ਰੂਰ, ਪਰ ਪਰਮਾਤਮਾ ਤੋਂ ਸ਼ਕਤੀਸ਼ਾਲੀ ਕੋਈ ਨਹੀਂ, ਇਹ ਮੰਨਦੇ ਆਪਾਂ ਨਾ।
ਇਹ ਇੱਕ ਤਰੀਕੇ ਨਾਲ ਹੁਣ ਸਾਨੂੰ ਗੁਣ ਦੇ ਤਰ੍ਹਾਂ ਹੀ ਹੋ ਗਿਆ ਵੀ ਪਰਮਾਤਮਾ ਦੇ Ardas ਇੱਕ ਤਰ੍ਹਾਂ ਗੁਣ ਹੀ ਹੈ ਵੀ ਕਿਵੇਂ ਅਸੀਂ ਜਦੋਂ Ardas ਕਰਦੇ ਹਾਂ, ਕਿਸ ਅੱਗੇ Ardas ਕਰੀਏ। ਠੀਕ ਹੈ, ਇਹ ਸੀਗੇ ਸ਼ਬਦ ਬੋਧ ਸੀਗਾ ਮਾੜਾ ਜਿਹਾ। ਹੁਣ ਆਪਾਂ ਉਸ ਤੋਂ ਬਾਅਦ ਅੱਗੇ ਆਵਾਂਗੇ ਵੀ ਸਾਨੂੰ Ardas ਕਿਵੇਂ ਕਰਨੀ ਚਾਹੀਦੀ ਹੈ। ਸਿੰਘ, ਹਾਂਜੀ, ਆਓ ਅੱਗੇ ਆਓ, ਇੱਥੇ ਖੜੇ ਹੋ।